ਹਾਂਜੀ ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਬਾਈ ਕਈ ਦਿਨ ਹੋ ਗਏ ਨਾ ਵੀਡੀਓ ਵੂਡੀਓ ਪਈ ਨਹੀਂ ਹੈਗੀ, ਬਾਹਲੇ ਬਾਈਆਂ ਦੇ ਫੋਨ ਵੀ ਆਏ ਤੇ ਬਾਹਲਿਆਂ ਨੇ ਮੈਸੇਜ ਵੀ ਕਰੇ ਵੀ ਵੀਡੀਓ ਪਾਓ ਬਈ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਹੁਣ ਸੀਜ਼ਨ ਦਾ ਟਾਈਮ ਆ, ਕਣਕ ਕੁਣਕ ਵੱਢੀ ਜਾਂਦੇ ਸੀ, ਤੂੜੀ ਤਾੜੀ ਸਾਂਭੀ ਜਾਂਦੇ ਆ। ਤੇ ਇੱਕ ਨਾ ਬਈ ਆ ਥੋੜੇ ਜਿਹੇ ਦਿਨਾਂ 'ਚ ਜਿੱਦਣ ਦਾ ਨਵਾਂ ਸੀਜ਼ਨ ਚੱਲਿਆ ਹੈਗਾ, ਇਸ ਚੀਜ਼ ਨੂੰ ਲੈ ਕੇ ਨਾ ਬਈ ਬਾਹਲੇ ਜ਼ਿਆਦੇ ਫੋਨ ਆਏ ਨੇ, ਬਹੁਤ ਜ਼ਿਆਦੇ ਕਾਲਾਂ ਆਈਆਂ ਨੇਗੀਆਂ ਵੀ ਜਿਹੜੇ ਪਸ਼ੂ ਬਿਮਾਰ ਹੋਈ ਜਾਂਦੇ ਆ ਹੁਣ। ਜੇ ਦਿਨ 'ਚ 60-70 ਫੋਨ ਆਉਂਦੇ ਨੇਗੇ, 60-70 ਚੋਂ ਐਂ ਮੰਨ ਲਓ ਵੀ 50 ਫੋਨ ਇਸੇ ਸਿਲਸਿਲੇ 'ਤੇ ਹੀ ਆਉਂਦੇ ਨੇਗੇ ਵੀ ਬਾਈ ਪਸ਼ੂ ਸਾਡਾ ਬਿਮਾਰ ਹੋ ਗਿਆ। ਜਦੋਂ ਪੁੱਛੀਦਾ ਗਾ ਵੀ ਤੂੜੀ ਕਿਹੜੀ ਪਾਉਂਦੇ ਹੋ, ਹਰੇਕ ਕਹਿੰਦਾ ਵੀ ਨਵੀਂ ਪਾਉਂਦੇ ਆ। ਜਿਹੜੇ ਬਾਈਆਂ ਨੇ ਨਵੀਂ ਤੂੜੀ ਬਣਾ ਲਈ ਏ, ਉਹਨਾਂ ਦੀ ਸਮੱਸਿਆ ਆਈ ਜਾਂਦੀ ਹੈਗੀ। ਤਾਂ ਇਹਦੇ 'ਚ ਬਈ ਹੁਣ ਨਾ ਇੱਕ ਤੁਹਾਨੂੰ ਦੱਸਦਾ, ਇੱਕ ਤਾਂ ਹੁਣ ਮੌਸਮ ਦਾ ਚੇਂਜ ਹੋ ਗਿਆ, ਮੱਖੀ ਮੱਛਰ ਹੋ ਗਿਆ ਜ਼ਿਆਦੇ, ਮੱਛਰ ਹੋ ਰਿਹਾ ਗਾ, ਉਹਦੀ ਮਾਰ ਵੀ ਗਾਵਾਂ ਦੇ ਵਿੱਚ। ਹੁਣ ਇੱਥੇ ਆ ਕੇ ਮੌਸਮ ਬਦਲਦਾ ਗਾ, ਬੁਖਾਰ, ਥਲੇਰੀਆ ਇੱਥੇ ਬਹੁਤ ਜ਼ਿਆਦਾ ਆਉਂਦਾ ਹੈਗਾ। ਤੇ ਬਾਕੀ ਖਾਣ ਪੀਣ ਦਾ ਵੀ ਹੁਣ ਬਹੁਤ ਜ਼ਿਆਦਾ ਹੋ ਰਿਹਾ ਬਈ, ਜਿਹੜੀ ਨਵੀਂ ਤੂੜੀ ਹੈਗੀ, ਗਰਮ ਹੁੰਦੀ ਹੈ ਤੂੜੀ ਬਹੁਤ ਜ਼ਿਆਦੇ, ਤੇ ਬਾਕੀ ਇਹ ਤੂੜੀ ਕਰੜੀ ਵੀ ਹੈ ਜਿਹੜੀ। ਹੁਣ ਦੇਖੋ ਆਪਣੇ ਪੁਰਾਣੀਆਂ ਪਈਆਂ ਨੇਗੀਆਂ, ਉਹਦਾ ਕਸੀਰਪਣਾ ਮਰਿਆ ਹੋਇਆ ਉਹਦਾ, ਉਹ ਤੂੜੀ ਪੋਲੀ ਹੁੰਦੀ ਹੈ। ਆਪਣੀ ਆ ਜਿਹੜੀ ਨਵੀਂ ਤੂੜੀ ਹੈਗੀ, ਇਹ ਕਰੜੀ ਬਹੁਤ ਜ਼ਿਆਦਾ ਹੈਗੀ। ਤੇ ਇਹਨੂੰ ਕੀ ਕਰਦੇ ਹੈਗੇ, ਹੁਣ ਆਪਾਂ ਜਿਵੇਂ ਚਲੋ ਪਹਿਲਾਂ ਵਾਂਗੂ ਲੱਗੇ ਹੋਏ ਆਂਗੇ ਵੀ ਉਹਦੀ ਤੁਰਤੋਂ ਤੁਰਤ ਆਪਾਂ ਤੂੜੀ ਪਾ ਕੇ ਨਾਲ ਦੀ ਨਾਲ ਹੀ ਸੰਨੀ ਕਰਦੇ ਆਂਗੇ। ਬਾਕੀ ਇੱਥੇ ਆ ਕੇ ਹਰੇ ਚਾਰੇ ਦੀ ਸ਼ਾਰਟ ਬਹੁਤ ਜ਼ਿਆਦਾ ਪੈ ਜਾਂਦੀ ਹੈਗੀ। ਸਾਈਲੇਜ ਵੀ ਚਲੋ ਜਿਹੜੇ ਵੱਡੇ ਨੇਗੇ, ਜ਼ਿਆਦਾ ਐਨੀਮਲ ਰੱਖਣ ਵਾਲੇ ਨੇਗੇ, ਉਹਨਾਂ ਦੇ ਤਾਂ ਚਲੋ ਹੁੰਦਾ ਨਾ ਸਟਾਕ 6 ਮਹੀਨਿਆਂ ਦਾ ਜਮ੍ਹਾਂ ਰੱਖਦੇ ਆ। ਹਰਾ ਚਾਰਾ ਵੀ ਮੁੱਕ ਜਾਂਦਾ ਉਰੇ ਆ ਕੇ ਤੇ ਸਾਈਲੇਜ ਵਗੈਰਾ ਵੀ ਨਹੀਂ ਮਿਲਦਾ। ਤਾਂ ਉਸ ਚੀਜ਼ 'ਚ ਬਈ ਬਹੁਤ ਜ਼ਿਆਦਾ ਸਮੱਸਿਆ ਆਈ ਜਾਂਦੀ ਹੈ ਵੀ ਪਸ਼ੂ ਬਿਮਾਰ ਹੋਈ ਜਾਂਦੇ ਆ, ਨੀਰਾ ਨਹੀਂ ਖਾਂਦੇ ਗੇ ਤੇ ਅਣਪਚਿਆ ਬਾਹਲੇ ਕਰਦੇ ਆ ਵੀ ਬਈ ਅਣਪਚਿਆ ਕੱਢਦੇ ਆ, ਮੋਕ ਮਾਰਦੇ ਨੇਗੇ ਪਸ਼ੂ। ਤਾਂ ਇਹਦੇ 'ਚ ਬਈ ਹੁਣ ਇੱਕ ਸਭ ਤੋਂ ਵੱਡੀ ਗੱਲ, ਧਿਆਨਯੋਗ ਗੱਲ ਇਹ ਹੈਗੀ ਵੀ ਜਿਹੜੀ ਹੁਣ ਆਪਾਂ ਤੂੜੀ ਪਾਉਣੀ ਹੈਗੀ, ਜਿਹੜੀ ਸ਼ਾਮ ਨੂੰ ਤੂੜੀ ਪਾਉਣੀ ਆ, ਉਹਨੂੰ ਸਵੇਰੇ ਭਿਉਂ ਕੇ ਰੱਖੋ, ਉਹਦੀ ਸੰਨੀ ਕਰਕੇ ਰੱਖ ਦਿਓ, ਦਾਣਾ ਚਾਹੇ ਉਦੋਂ ਮੌਕੇ ਤੇ ਰਲਾ ਦਿਓ। ਜਿਹੜੀ ਸਵੇਰੇ ਪਾਉਣੀ ਆ, ਉਹਨੂੰ ਸ਼ਾਮ ਨੂੰ ਰਲਾ ਕੇ ਧਰ ਦਿਓ। 4-5 ਘੰਟੇ ਤੂੜੀ ਪਹਿਲਾਂ, ਘੱਟ ਤੋਂ ਘੱਟ 4-5 ਘੰਟੇ ਤੂੜੀ ਗਿੱਲੀ ਕਰੀ ਹੋਵੇ ਹੀ ਹੋਵੇ। ਤੇ ਦੂਜੇ ਨੰਬਰ ਤੇ ਬਈ ਇਹ ਤਾਂ ਹੋ ਗਿਆ ਤੂੜੀ ਦਾ ਮਸਲਾ ਵੀ ਤੁਸੀਂ ਭਿਉਣੀ ਹੈ ਕਿ ਕੁਝ ਨਹੀਂ ਹੁੰਦਾ, ਥੋੜਾ ਜਿਹਾ ਰੰਗ ਬਦਲਦਾ, ਪੀਲਕ ਫੜ ਜਾਂਦੀ ਹੈ ਤੂੜੀ ਜਦੋਂ ਆਪਾਂ ਭਿਉਂ ਦਿੰਨੇ ਆਂਗੇ ਪਹਿਲਾਂ, ਉਹਦਾ ਕੋਈ ਚੱਕਰ ਨਹੀਂ ਹੈਗਾ ਗਾ। ਤੁਸੀਂ ਦੇਖਿਓ ਜਿਹੜੀ ਹੁਣ ਆਪਾਂ ਤੂੜੀ ਨਵੀਂ ਪਾਉਨੇ ਆਂਗੇ, ਆਪਾਂ ਸੁਭਾਅ ਚੋਂ ਕੱਢ ਕੇ ਵੀ ਪਾਉਨੇ ਆ, ਉਹ ਤੂੜੀ ਆਪਾਂ ਜਦੋਂ ਹੱਥਾਂ ਨਾਲ ਪਾਉਨੇ ਆ, ਆਪਾਂ ਨੂੰ ਪਤਾ ਲੱਗਦਾ ਹੈ ਗਰਮੈਸ਼, ਗਰਮ ਤੂੜੀ ਹੁੰਦੀ ਹੈਗੀ ਪੂਰੀ। ਉਹਨੂੰ ਇਸ ਕਰਕੇ 4-5 ਘੰਟੇ ਨਾ ਪਹਿਲਾਂ ਭਿਉਂ ਕੇ ਰੱਖਿਆ ਕਰੋ, ਨਾਲੇ ਤਾਂ ਉਹ ਤੂੜੀ ਭਿੱਜੇ ਨਾਲ ਪੋਲੀ ਹੋ ਜਾਂਦੀ ਆ, ਨਾਲੇ ਉਹਦੇ 'ਚ ਜਿੰਨੀ ਵੀ ਗਰਮੈਸ਼ ਹੁੰਦੀ ਹੈਗੀ, ਚਲੋ ਗਰਮੈਸ਼ ਹੀ ਲਾ ਲਓ ਵੀ ਇੰਨੀ ਗਰਮ ਗਰਮ ਤੂੜੀ ਹੁੰਦੀ ਹੈ, ਉਹ ਠੰਡੀ ਹੋ ਜਾਂਦੀ ਹੈਗੀ, ਪਸ਼ੂ ਨੂੰ ਡਾਈਜੈਸਟ ਕਰਨੀ ਸੌਖੀ ਹੈਗੀ। ਤੇ ਦੂਜੇ ਨੰਬਰ ਤੇ ਬਈ ਹੁਣ ਜਿਹੜੇ ਆ ਹੋਣਾ ਗਾ ਮੌਸਮ, ਇਹ ਇਹਦੇ 'ਚ ਦਾਣਾ ਚਾਹੇ ਤੁਸੀਂ ਘੱਟ ਪਾ ਦਿਓ, ਇੱਕ ਤਾਂ ਬਫਰ ਵਧੀਆ ਕੰਪਨੀ ਦਾ ਕਿਸੇ ਦਾ ਤੇ ਦੂਜਾ ਲਾਈਵ ਯੀਸਟ। ਇਹ ਚੀਜ਼ ਹਰ ਰੋਜ਼ ਪਸ਼ੂ ਨੂੰ ਦਓ ਦਓ। 100 ਗ੍ਰਾਮ ਬਫਰ ਪਸ਼ੂ ਨੂੰ ਦਓ, ਜਿਹੜੇ ਵੱਡੇ ਐਨੀਮਲ ਨੇਗੇ, ਛੋਟਿਆਂ ਨੂੰ 50 ਗ੍ਰਾਮ ਦੇ ਦਿਓ। ਲਾਈਵ ਯੀਸਟ ਆ 10 ਤੋਂ 15 ਗ੍ਰਾਮ ਉਹ ਦਿਓ। ਜੇ ਲਾਈਵ ਯੀਸਟ ਨਹੀਂ ਦੇਣਾਗਾ ਤਾਂ ਨਾਲ ਕੋਈ ਵੀ ਲੀਵਰ ਟੌਨਿਕ ਜਿਵੇਂ ਬਰੂਟੋਨ ਵਗੈਰਾ ਹੋ ਗਈ ਉਹ। ਇਹ ਬਈ ਹੁਣ ਹਰ ਰੋਜ਼ ਦਊ ਦਓ ਪਸ਼ੂਆਂ ਨੂੰ। ਇਹ ਹੁਣ ਬਾਹਲੀ ਜ਼ਿਆਦਾ ਸਮੱਸਿਆ ਆਈ ਜਾਂਦੀ ਹੈਗੀ, ਬਾਹਲੇ ਕਰਦੇ ਆ ਬਾਈ ਵੀ ਡਪਟ ਹੋ ਗਈ ਪਸ਼ੂਆਂ ਨੂੰ, ਬਾਹਲਿਆਂ ਨੂੰ ਬੁਖਾਰ ਵੀ ਚੜ੍ਹ ਜਾਂਦਾ ਇੱਕੋ ਦਮ। ਹੁਣ ਆਪਾਂ ਚੇਂਜ ਕਰਤਾ ਖਾਣਾ ਪੀਣਾ, ਠੀਕ ਆ। ਪਹਿਲਾਂ ਤੂੜੀ ਨਾਰਮਲ ਸੀਗੀ, ਹਲਕੀ ਸੀਗੀ, ਹੁਣ ਇਹ ਨਵੀਂ ਤੂੜੀ ਆ, ਭਾਰੀ ਆ, ਬਾਕੀ ਚ ਕਸੀਰ ਬਹੁਤ ਆ, ਪਣਾ ਜ਼ਿਆਦਾ ਹੁੰਦਾਗਾ ਤੇ ਗਰਮ ਵੀ ਹੈਗੀ। ਜਦੋਂ ਹੁਣ ਇਹ ਪਾਉਣੇ ਆ, ਬਾਹਲੀਆਂ ਨੂੰ ਮੋਕ ਲੱਗੀ ਜਾਂਦੀ ਆ, ਪਸ਼ੂਆਂ ਤੋਂ ਨਹੀਂ ਡਾਈਜੈਸਟ ਹੁੰਦੀ ਗੀ, ਮੋਕ ਮਾਰ ਲੱਗ ਜਾਂਦੇ ਆ ਪਸ਼ੂ, ਉਹਦੀ ਮਾਰ ਮੁੜ ਕੇ ਫੀਵਰ ਹੋ ਗਿਆ। ਇਹ ਚੀਜ਼ਾਂ ਦੀ ਬਹੁਤ ਜ਼ਿਆਦਾ ਸਮੱਸਿਆ ਬਈ, ਬਹੁਤ ਜ਼ਿਆਦਾ ਫੋਨ ਦਿਨ ਦੇ ਹੈਂਡਲ ਕਰਦੇ ਆ ਇਹ ਚੀਜ਼ ਦੇ। ਤਾਂ ਹੀ ਇਹਦੀ ਆਪਾਂ ਵੀਡੀਓ ਪਾਈ ਹੈਗੀ ਵੀ ਇੱਕ ਤਾਂ ਤੂੜੀ ਗਿੱਲੀ ਜ਼ਰੂਰ ਕਰਨੀ ਹੈ 4-5 ਘੰਟੇ ਪਹਿਲਾਂ, ਇੱਕ ਬਫਰ ਤੇ ਲਾਈਵ ਯੀਸਟ, ਇਹ ਦੋ ਚੀਜ਼ਾਂ ਹੁਣ ਐਡ ਕਰੂ ਕਰੋ।
ਤੇ ਕਿੰਨਾ ਟਾਈਮ ਪ੍ਰਭ ਰੱਖਣੀ ਆ ਵੀ ਮਤਲਬ ਕਿੰਨੇ ਕੁ ਸਮੇਂ ਤੱਕ?
ਕਿੰਨਾ ਟਾਈਮ ਬਈ, ਹੁਣ ਦੇਖੋ ਆਪਣੇ ਦਾ ਨਾ ਬਫਰ ਤੇ ਲਾਈਵ ਯੀਸਟ ਆਪਣੇ ਦਾ 12 ਮਹੀਨੇ 30 ਦਿਨ ਚੱਲਦਾ ਹੀ ਚੱਲਦਾਗਾ ਪਸ਼ੂਆਂ ਨੂੰ।
ਨਹੀਂ, ਮਤਲਬ ਜਿਵੇਂ ਹੁਣ ਤੁਸੀਂ ਕਿਹਾ ਨਾ ਤੂੜੀ ਗਿੱਲੀ ਕਰਕੇ ਰੱਖੋ ਹਨਾ, ਉਹ ਕਿੰਨਾ ਟਾਈਮ ਸਮੇਂ ਤੱਕ?
ਤੂੜੀ ਬਈ ਦੋ ਤਿੰਨ 2 ਮਹੀਨੇ ਤਾਂ ਹੋ ਵੀ ਹੋਵੇ, 2 ਕੁ ਮਹੀਨਿਆਂ 'ਚ ਤੂੜੀ ਚਲੋ ਜਿਵੇਂ ਹੁਣ ਆਪਾਂ ਅੰਦਰ ਵੀ ਸਟੋਰ ਸਟੂਰ ਕਰਦੇ ਆਂਗੇ, ਠੀਕ ਆ, ਲਾਤੜਦੇ ਆਂਗੇ, ਇੰਨੇ ਨਾਲ ਪਣਾ ਮਰ ਜਾਂਦਾ ਤੂੜੀ ਦਾ, ਸੈੱਟ ਹੋ ਜਾਂਦੀ ਹੈਗੀ। ਬਾਕੀ ਅਸਲ ਜ਼ਿਆਦੇ ਜੇ ਬਈ ਕੋਸ਼ਿਸ਼ ਕੋਈ ਕਰ ਸਕਦਾ ਹਨਾ ਤਾਂ ਤੂੜੀ ਬਿਹਤਰ ਹੈਗਾ ਵੀ ਨਵੀਂ ਝਾਰ ਕੇ ਪਾਓ,
ਹੂੰ।
ਨਵੀਂ ਤੂੜੀ ਝਾਰ ਕੇ ਪਾਈ ਜਾਵੇ। ਬਹੁਤ ਨਵੀਂ ਵੀ ਪੁਰਾਣੀ ਵੀ ਝਾਰ ਕੇ ਪਵੇ ਅਸਲ ਤੂੜੀ ਤਾਂ। ਦੇਖੋ ਹਨਾ, ਹੁਣ ਆਪਾਂ ਮਸ਼ੀਨਾਂ ਤੇ ਤੂੜੀ ਬਣਾਉਣੇ ਆ, ਪਹਿਲਾਂ ਤਾਂ ਜਾਲੀ ਲੱਗਦੀ ਹੁੰਦੀ ਸੀਗੀ, ਬਰੀਕ ਜਾਲੀ ਲੱਗ ਜਾਂਦੀ, ਉਹਦੇ ਵਿੱਚ ਦੀ ਗਰਦਾ ਨਿਕਲ ਜਾਂਦਾ। ਹੁਣ ਉਹ ਜਾਲੀ ਕੀ ਹੁੰਦਾ, ਆਈ ਵਾਰ ਆਏ ਸੀਜ਼ਨ ਨਵੀਂ ਲਵਾਉਣੀ ਪੈਂਦੀ ਸੀਗੀ, ਹੁਣ ਚਾਦਰਾਂ ਹੀ ਲਵਾਤੀਆਂ ਟਰਾਲੀਆਂ ਦੇ ਵੀ ਨਾ ਚਾਦਰ ਟੁੱਟੇ ਨਾ ਬਦਲਣੀ ਆ। ਉਹ ਕੀ ਆ, ਹੁਣ ਜਿੰਨਾ ਮਸ਼ੀਨ ਰੇਤਾ ਰਾਵਾ ਗਰਦਾ ਹੁੰਦਾਗਾ ਸਾਰਾ ਟਰਾਲੀ ਦੇ ਵਿੱਚ ਹੀ ਰਹਿੰਦਾ ਤੂੜੀ ਦੇ, ਉਹ ਕਿਸੇ ਪਾਸੇ ਨਹੀਂ ਨਿਕਲਦਾ ਗਿਆ।
ਹੂੰ।
ਇਸ ਕਰਕੇ ਵੀ ਤੂੜੀ ਜੇ ਝਾਰ ਕੇ ਪਾਈ ਜਾਵੇ ਤਾਂ ਉਦੋਂ ਵੀ ਵੱਧ ਬੈਨੀਫਿਟ ਹੈਗਾ। ਬਾਕੀ ਪਸ਼ੂ ਦੀ ਸਿਹਤ ਨਾਲੋਂ ਤਾਂ ਕੋਈ ਚੀਜ਼ ਹੀ ਜ਼ਿਆਦਾ ਇੰਪੋਰਟੈਂਟ ਨਹੀਂ ਹੁੰਦੀ ਕਿ ਜੇ ਪਸ਼ੂ ਆਪਣਾ ਸਹੀ ਹੋਊਗਾ ਤਾਂ ਹੀ ਪਸ਼ੂ ਦੁੱਧ ਦੇਊਗਾ।
ਮੈਂ ਬਾਕੀ ਥੋੜੀ ਜਿਹੀ ਕੁਆਂਟੀਟੀ ਵੀ ਘਟਾ ਸਕਦੇ ਆ ਤੂੜੀ ਦੀ ਆਪਾਂ।
ਹਾਂ, ਬਾਕੀ ਬਈ ਤੂੜੀ ਹੁਣ ਘਟਾ ਦਿਓ, ਕਿਉਂ ਇੱਕ ਤਾਂ ਹੁਣ ਗਰਮੀ ਆ ਗਈ ਬਈ, ਗਰਮੀ ਆਉਣ ਕਰਕੇ ਹੁਣ ਪਸ਼ੂ ਖਾਇਆ ਵੀ ਘੱਟ ਕਰਨਗੇ। ਬੰਦੇ ਦੀ ਲਾ ਲਓ, ਹੁਣ ਆਪਣੇ ਦੇ ਜਿਹੜਾ ਬੰਦਾ ਸਿਆਲ 'ਚ ਪੰਜ ਰੋਟੀਆਂ ਖਾਂਦਾ, ਉਹ ਗਰਮੀ 'ਚ ਆ ਕੇ ਤਿੰਨ ਹੀ ਖਾਣ ਲੱਗ ਜਾਂਦਾ।
ਹੂੰ।
ਤੇ ਇੱਕ ਜਿਹੜਾ ਹੁਣ ਪਸ਼ੂਆਂ ਨੂੰ ਬਈ ਪਾਣੀ ਹੈਗਾ, ਜਿਨ੍ਹਾਂ ਦੇ ਤਾਂ ਚਲੋ ਠੀਕ ਆ ਵੀ ਸਿਸਟਮ ਲੱਗਿਆ ਹੋਇਆਗਾ ਜਾਂ ਐਨੀਮਲ ਖੁੱਲੇ ਨੇਗੇ, ਉਹ ਤਾਂ ਪੀ ਜਾਂਦੇ ਨੇਗੇ। ਜਿਹੜਿਆਂ ਦੇ ਬੰਨ ਕੇ ਰੱਖੇ ਹੋਏ ਆ, ਜਿਵੇਂ ਆਪਣੇ ਵਾਂਗੂ ਬਾਅਦ ਚ ਆਪਾਂ ਬੱਠਲ ਧਰ ਕੇ ਪਾਣੀ ਪਿਆਉਂਦੇ ਆ, ਜਿਹੜੇ ਬਾਈ ਪਹਿਲਾਂ ਦੋ ਟਾਈਮ ਪਿਆਉਂਦੇ ਸੀਗੇ, ਹੁਣ ਪਾਣੀ ਤਿੰਨ ਟਾਈਮ ਕਰੋ।
ਹੂੰ।
ਪਾਣੀ ਦਾ ਵੀ ਬਹੁਤ ਜ਼ਿਆਦਾ ਇਹ ਚੀਜ਼ 'ਚ, ਪਾਣੀ ਨੇ ਟੈਂਪਰੇਚਰ ਨੂੰ ਮੇਨਟੇਨ ਰੱਖਣਾ ਪਸ਼ੂ ਦੇ ਸਰੀਰ ਨੂੰ। ਤੇ ਬਾਕੀ ਤੇਹ ਲੱਗਦੀ ਵੀ ਆ। ਹੁਣ ਦੇਖੋ 2 ਦਿਨ ਹੋ ਗਏ, ਕੱਲ ਵੀ ਲੋ ਕਿੰਨੀ ਜ਼ਿਆਦਾ ਚੱਲਦੀ ਸੀਗੀ। ਜਦੋਂ ਮੋਟਰਸਾਈਕਲ ਤੇ ਆਪ ਵੀ ਬਾਹਰ ਜਾਂਦੇ ਆਂਗੇ ਤਾਂ ਜ਼ਬਾਨ ਸੁੱਕਣ ਲੱਗ ਜਾਂਦੀ ਆ ਪਾਣੀ ਬਿਨਾਂ, ਥੋੜੇ ਥੋੜੇ ਚਿਰ ਬਾਅਦ ਪਾਣੀ ਪੀਣਾ ਪੈਂਦਾ। ਉਸੇ ਤਰ੍ਹਾਂ ਹੀ ਪਸ਼ੂਆਂ ਨੂੰ ਹੈਗਾ, ਨਵੀਂ ਤੂੜੀ ਹੈਗੀ, ਗਰਮ ਹੈਗੀ, ਇਹ ਤੇਹ ਲੱਗਦੀ ਹੈਗੀ। ਇੱਕ ਪਾਣੀ ਤਿੰਨ ਟਾਈਮ ਕਰੋ ਤੇ ਤੂੜੀ ਪਹਿਲਾਂ ਭਿਉਂ ਕੇ ਰੱਖੋ। ਬਾਕੀ ਬਾਫਰ ਹੋ ਗਿਆ ਤੇ ਲਾਈਵ ਈਸਟ ਹੋ ਗਿਆ, ਇਹ ਜ਼ਰੂਰ ਦਊ ਦੋ। ਤੇ ਜਿਹੜੀਆਂ ਬਾਈ ਇੱਕ ਹੋਰ ਵੀ ਬਾਹਲੇ ਬਾਈਆਂ ਦੇ ਫੋਨ ਆਏ ਸੀਗੇ, ਜਿਹੜੀਆਂ ਮੱਝਾਂ ਨਾ ਵੀ ਦੁੱਧ ਤੇ ਚੱਲ ਰਹੀਆਂ ਨੇਗੀਆਂ, ਚਲੋ ਹੁਣ ਮੌਸਮ ਕਰਕੇ ਲੋ ਪੈਂਦੀ ਹੈਗੀ, ਗਰਮੀ ਦਾ ਸੀਜ਼ਨ ਹੋ ਗਿਆ, ਪਸ਼ੂ ਦੁੱਧ ਤਾਂ ਘਟਦੇ ਹੀ ਨੇਗੇ, ਆਪਣੇ ਵੀ ਘਟੇ ਨੇਗੇ। ਤੇ ਵੀ ਇਹਦਾ ਕੀ ਹੱਲ ਕਰੀਏ? ਇਹਦਾ ਬਈ ਇੱਕੋ ਹੱਲ ਹੈਗਾ ਵੀ ਤੁਸੀਂ ਮਿੱਠਾ ਦੇ ਸਕਦੇ ਹੋ ਇੱਥੇ ਪਸ਼ੂ ਨੂੰ।
ਹੂੰ।
ਆਪਾਂ ਇਸ ਤੋਂ ਪਹਿਲਾਂ ਗੁੜ ਤੇ ਤੇਲ ਦਾ ਕਾੜਾ ਰਿੰਨ ਕੇ ਦੇ ਰਹੇ ਸੀਗੇ। ਹੁਣ ਆਪਾਂ ਕੀ ਕਰਦੇ ਹਾਂ, ਜਿਹੜੀ ਇਹਨਾਂ ਦੀ ਫੀਡ ਭਿਆਉਣੇ ਹੈਗੇ ਉਹਦੇ ਵਿੱਚ ਹੀ ਗੁੜ ਭਿਉਂ ਦਿੰਦੇ ਆ।
ਪ੍ਰਭ, ਇੱਕ ਕਮੈਂਟ ਕਰਿਆ ਸੀ ਕੱਲ ਆਪਣੇ ਉਹੀ ਗੁੜ ਵਾਲਾ ਦੇਖ ਕੇ ਵੀਡੀਓ, ਉਹ ਵੀਰ ਕਹਿੰਦਾ ਵੀ ਹੁਣ ਗਰਮੀ ਆ ਗਈ, ਗੁੜ ਨਾ ਗਰਮ ਹੈ, ਸ਼ੱਕਰ ਪਾਇਆ ਕਰੋ।
ਗੁੜ ਬਾਈ ਇੱਕ ਗੱਲ ਤੁਹਾਨੂੰ ਦੱਸਦਾ, ਦੇਖੋ ਗੰਨੇ ਦੇ ਰੌਹ ਦੀ ਗੁੜ ਹੈ, ਗੰਨੇ ਦੇ ਰੌਹ ਦੀ ਸ਼ੱਕਰ ਹੈ,
ਹੂੰ। ਹੂੰ।
ਇਹਦੇ ਕੋਈ ਇੰਪੋਰਟੈਂਟ ਨਹੀਂ ਇਹ ਚੀਜ਼। ਹਾਂ ਇਹ ਹੋ ਸਕਦਾ ਗਾ ਜਿਹੜਾ ਤੁਸੀਂ ਐਂ ਭੰਨ ਕੇ ਸੁੱਕਾ ਸੁੱਟਦੇ ਹੋ ਉਹ ਗਰਮ ਹੈ, ਤੁਸੀਂ ਭਿਉਂ ਦੋ ਰਾਤ ਨੂੰ, ਉਹਦਾ ਸਵੇਰ ਨੂੰ ਸਰਬਤ ਬਣ ਜਾਂਦਾ ਹੈਗਾ।
ਅੱਛਾ।
ਜਿਵੇਂ ਹੁਣ ਕੋਈ ਆਪਾਂ ਹੁਣ ਗਾਵਾਂ ਨੂੰ ਹੈਗਾ, ਗਾਵਾਂ ਇਸ ਤੋਂ ਬਾਅਦ ਚ ਗਰਮੀ 'ਚ ਬਹੁਤ ਜ਼ਿਆਦਾ ਹੌਂਕਿਆ ਕਰਨਗੀਆਂ। ਹੁਣ ਆਪਾਂ ਕੀ ਕਰਿਆ ਕਰਾਂਗੇ ਬਈ, ਰਾਤ ਨੂੰ ਗੁੜ ਨਾਲੇ ਦੇਖੋ HF ਗਾਵਾਂ ਨੇਗੀਆਂ, ਰਾਤ ਨੂੰ ਗੁੜ ਕੁੱਟ ਕੇ ਕੋਰੇ ਤੌੜੇ 'ਚ ਪਾ ਦਿਆ ਕਰਾਂਗੇ, ਵਿੱਚ ਉਹਦੇ ਪਾ ਦਿਆ ਕਰਾਂਗੇ ਪਾਣੀ।
ਹੂੰ।
ਗੁੜ ਹੋ ਗਿਆ, ਮਹਿੰਦੀ ਹੋ ਗਈ, ਦੇਸੀ ਮਹਿੰਦੀ, ਗੁੜ ਮਹਿੰਦੀ ਵਿੱਚ ਚਮਚਾ ਚਮਚਾ ਦੋ ਦੋ ਚਮਚੇ ਇਹਨਾਂ ਨੂੰ ਬਸਾਰ ਦੇ।
ਠੀਕ ਹੈ।
ਤੇ ਹਲਦੀ, ਹਾਂ ਬਾਈ ਹਲਦੀ, ਮੇਰੇ ਮੈਂ ਬਸਾਰ ਹੀ ਕਹਿਣਾ ਹੁੰਦਾ, ਹਲਦੀ ਜਿਹੜੀ ਆਪਾਂ ਯੂਜ਼ ਕਰਦੇ ਹਾਂ ਆਪਣੇ ਰਸੋਈ 'ਚ ਹੀ।
ਬਸਾਰ ਹਲਦੀ ਹੁੰਦੀ ਆ, ਬਾਹਲੇ ਵੀਰ ਪੁੱਛਦੇ ਸੀ। ਹਾਂ।
ਤੇ ਉਹ ਹੋ ਗਿਆ। ਤੇ ਨਾਲ ਬਈ ਇਹਨਾਂ ਨੂੰ ਜੌਂ ਖਾਰ ਤੇ ਕਲਮੀ ਸ਼ੋਰਾ, ਇਹ ਚੀਜ਼ਾਂ ਠੰਡੀਆਂ ਹੁੰਦੀਆਂ ਨੇ ਥੋੜੀਆਂ ਥੋੜੀਆਂ। ਰਾਤ ਨੂੰ ਭਿਉਂਤਾ, ਸਵੇਰੇ ਜਦੋਂ ਆਪਾਂ ਨੀਰਾ ਪਾਉਣ ਲੱਗਦੇ ਆ ਦਾਣਾ, ਤੇ ਉਦੋਂ ਇਹਨਾਂ ਨੂੰ ਚਲੋ ਜਿੰਨੇ ਕੁ ਐਨੀਮਲ ਹੁੰਦੇ ਆ ਉਹਨਾਂ ਨੂੰ ਵੰਡਵਾਂ ਲੀਟਰ ਲੀਟਰ 2-2 ਲੀਟਰ ਪਾਣੀ, ਉਹ ਜਿਹੜਾ ਤੌੜੇ 'ਚ ਭਿੱਜਿਆ ਹੁੰਦਾ ਸਾਰਿਆਂ ਨਾਲੋਂ ਪਹਿਲੀ ਗੱਲ ਤਾਂ ਉਹ ਪਾਣੀ ਸਵੇਰ ਨੂੰ ਨਾ ਐ ਹੋਇਆ ਪਿਆ ਹੁੰਦਾ ਠੰਡਾ, ਜਿਹੜਾ ਕੋਰਾ ਤੌੜਾ ਹੁੰਦਾ ਗਾ ਜਿਵੇਂ ਆਪਾਂ ਫਰਿੱਜ 'ਚੋਂ ਕੱਢਿਆ ਹੁੰਦਾ। ਫਿਰ ਸਵੇਰੇ ਜਦੋਂ ਉਹ ਪਸ਼ੂ ਪੀਂਦੇ ਆ ਉਹਦੇ ਨਾਲ ਗਰਮੀ ਤੋਂ ਬਹੁਤ ਜ਼ਿਆਦਾ ਰਾਹਤ ਰਹਿੰਦੀ ਆ। ਜਾਂ ਵਿੱਚ ਗੂੰਦ ਕਤੀਰਾ ਪਾ ਦੇ, ਉਹ ਵੀ ਬਹੁਤ ਬੈਸਟ ਹੈਗਾ ਕੰਮ, ਨਾ ਗਾਈਆਂ ਦੁੱਧ ਟੁੱਟਣਾ, ਨਾਲੇ ਉਹਦੇ ਨਾਲ ਇਹ ਚੀਜ਼ ਹੋ ਜਾਂਦੀ ਹੈ ਜਿਹੜਾ ਗਰਮੀ ਦੀ ਮਾਰ, ਉਹ ਤਾਂ ਚਲੋ ਜਦੋਂ ਚਿੱਚੜ ਲੱਗਦੇ ਨੇ ਜਾਂ ਥਲੇਰੀਆ ਹੁੰਦਾ, ਬਬੀਸ਼ੀਆ ਦਾ ਰੋਗ ਵੀ ਉਦੋਂ ਆਉਂਦਾ ਹੁੰਦਾ, ਪਰ ਇਹ ਚੀਜ਼ ਨਾਲ ਬਹੁਤ ਜੇ ਹੁਣ ਆਪਣੇ ਚਿਚੜੀਆਂ ਚੁਚੜੀਆਂ ਵੀ ਨਹੀਂ, ਆਪਣੀ ਰਿਕੁਆਇਰਮੈਂਟ ਵਧੀਆ ਗੀ। ਚਲੋ ਜਿਹੜੇ ਦੇਖੋ ਇੱਕ ਗੱਲ ਹੋਰ ਵੀ ਆ, ਜਿਹੜੇ ਬਾਈ ਇਹ ਚੀਜ਼ਾਂ ਨੂੰ ਸੁਣਨਗੇ ਉਹ ਕਹਿਣਗੇ ਵੀ ਯਾਰ ਜਿਹੜੇ ਫਾਰਮਾਂ 'ਚ 200-200 ਗਾਂ ਫਿਰਦੀ ਹੈਗੀ ਵੀ ਉਹ ਇੰਨੀਆਂ ਨੂੰ ਕਿਵੇਂ ਪਿਆਉਂਦੇ ਹੋਣਗੇ, ਵੀ ਉਹ ਕਿਹੜਾ ਪਿਆਉਂਦੇ ਨੇਗੇ।
ਉਹ ਬਈ ਉਹਨਾਂ ਦੀ ਮੈਨੇਜਮੈਂਟ ਬਹੁਤ ਤਕੜੀ ਹੁੰਦੀ ਆ। ਮੈਨੇਜਮੈਂਟ ਬਹੁਤ ਤਕੜੀ ਹੁੰਦੀ ਆ, ਫੌਗਰ ਲਾ ਲਓ, ਸਪ੍ਰਿੰਕਲ ਲਾ ਲਓ। ਫੇਰ ਇੱਕ ਗੱਲ ਹੋਰ ਦੇਖੋ, ਕਿਸੇ ਹਰੇਕ ਬੰਦੇ ਦਾ ਜਿਹੜਾ ਗਾਵਾਂ ਦਾ ਫਾਰਮ ਹੋਊਗਾ, ਉਹ ਬਾਹਰ ਖੇਤਾਂ 'ਚ ਹੁੰਦਾ। ਨਾ ਤਾਂ ਕੋਈ ਕੰਧ ਆ, ਨਾ ਕੌਲਾ, ਸਿੱਧਾ ਉੱਪਰ ਹੈਗਾ ਲੋਹੇ ਦੇ ਉੱਪਰਲੇ ਪਾਸੇ, ਥੱਲੋਂ ਬੁਰਜੀਆਂ ਲੱਗੀਆਂ ਹੋਈਆਂ ਨੇਗੀਆਂ, ਉਹ ਖੁੱਲ੍ਹਾ ਹੈਗਾ। ਬਾਕੀ ਖੇਤਾਂ ਦਾ ਮਾਹੌਲ ਰਾਤ ਨੂੰ ਤੁਸੀਂ ਦੇਖੋ, ਹੁਣ ਆਪਾਂ ਘਰਾਂ 'ਚ ਪੈਂਦੇ ਆ, ਆਪਾਂ ਨੂੰ ਕਿੰਨੀ ਗਰਮੀ ਲੱਗਦੀ ਆ, ਕੂਲਰ ਵੀ ਲਾ ਲਈਏ ਤਾਂ ਵੀ ਗਰਮੀ ਲੱਗਦੀ ਆ। ਖੇਤ ਵਗ ਜਾਈਏ ਜਦੋਂ 10 ਵੱਜ ਗਏ, 10 ਵਜੇ ਤੋਂ ਬਾਅਦ ਚ ਰਾਤ ਠਰਨ ਲੱਗ ਜਾਂਦੀ ਹੈਗੀ, ਧਰਤੀ ਠੰਡੀ ਹੋ ਜਾਂਦੀ ਹੈਗੀ, ਛਾਂ ਨਾਲ ਮੁੜ ਕੇ ਠੰਡੀ ਹਵਾ ਚੱਲਦੀ ਆ, ਉਹ ਚੀਜ਼ਾਂ ਦਾ ਬਹੁਤ ਫਰਕ ਪੈ ਜਾਂਦਾ। ਆਪਣੇ ਹੁਣ ਆਪਣੇ ਨੇਗੇ ਪਸ਼ੂ, ਆਪਣੇ ਕੰਧਾਂ ਦੀ ਪੜਦਾ ਮਾਰਦੀ ਆ ਪਸ਼ੂਆਂ ਨੂੰ।
ਹਾਂ, ਵੀ ਜਿਹੜੇ ਆਮ ਘਰਾਂ ਦੇ ਵਿੱਚ ਰੱਖਦੇ ਆ ਜਾਨਵਰ।
ਆਮ ਘਰਾਂ ਦੇ ਵਿੱਚ ਨੇਗੇ, ਚਾਹੇ ਕੋਈ ਹੁਣ ਬਾਹਲੇ ਬਾਈ ਕਹਿਣਗੇ ਵੀ ਅਸੀਂ ਤਾਂ ਬਾਹਰ ਬੰਨ੍ਹਦੇ ਆ, ਤੁਹਾਡੇ ਤਾਂ ਅੰਦਰ ਆ। ਬਾਹਰ ਵੀ ਬਈ ਆਪਣੇ ਘਰ ਦੇ ਬਾਉਂਡਰੀ ਤਾਂ ਵੱਜੀ ਹੁੰਦੀ ਆਲੇ ਦੁਆਲੇ, ਸੇਕ ਮਾਰਦੀਆਂ ਨੇਗੀਆਂ ਕੰਧਾਂ, ਹਵਾ ਨਹੀਂ ਪੈਂਦੀ ਕਿਸੇ ਪਾਸੇ ਦੀ ਪਿੰਡ 'ਚ।
ਬਾਕੀ ਇਹਦਾ ਕੋਈ ਨੁਕਸਾਨ ਹੈ ਨਹੀਂਗਾ ਦੇਣਾ।
ਬਾਕੀ ਹਾਂ, ਇਹਦਾ ਕੋਈ ਨੁਕਸਾਨ ਹੈ ਨਹੀਂ, ਫਾਇਦਾ ਬਹੁਤ ਆ। ਜਿਵੇਂ ਵਿੱਚ ਗੂੰਦ ਕਤੀਰਾ ਪਾਤਾ, ਜਾਂ ਜਿਵੇਂ ਹੁਣ ਗਾਈਆਂ ਨੇਗੀਆਂ, ਜਿਹੜੇ ਬਾਈਆਂ ਨੇ ਘਰੇ ਬੰਨ੍ਹ ਕੇ ਰੱਖੀਆਂ ਹੋਈਆਂ ਨੇਗੀਆਂ, ਜ਼ਿਆਦਾ ਮਿਲਕ ਪ੍ਰੋਡਕਸ਼ਨ ਵਾਲੀਆਂ ਗਾਵਾਂ ਨੇਗੀਆਂ, ਉਹਨਾਂ ਨੂੰ ਤੁਸੀਂ ਹਫ਼ਤੇ ਦੇ ਵਿੱਚ 2 ਦਿਨ ਜਿਵੇਂ ਦਹੀਂ ਹੋ ਗਈ, ਦਹੀਂ, ਪਤਾਸੇ, ਹਲਦੀ ਇਹ ਪਾ ਕੇ ਦੇ ਦਿਓ, ਇਹ ਬਹੁਤ ਚੰਗਾ ਗਾ। ਤੇ ਮੱਝਾਂ ਨੂੰ ਜਿਵੇਂ ਹੁਣ ਆਪਾਂ ਵੀ ਦੱਸੀ ਜਾਂਦੇ ਸੀਗੇ, ਤੌੜੇ 'ਚ ਜਾਂ ਫੀਡ 'ਚ ਤੁਸੀਂ ਆਪਦੀ 'ਚ ਰਾਤ ਨੂੰ ਗੁੜ ਭਿਉਂ ਦਿਓ ਜਾਂ ਸ਼ੱਕਰ ਭਿਉਂ ਦਿਓ। ਚਲੋ ਹੁਣ ਆਪਣੇ ਤਾਂ ਗੁੜ ਬਚਿਆ ਪਿਆ ਸੀਗਾ, ਆਪਾਂ ਤਾਂ ਗੁੜ ਹੀ ਭਿਉਂ ਦਿੰਦੇ ਹੁੰਦੇ ਆ ਰਾਤ ਨੂੰ, ਦਾਣੇ ਦੇ ਵਿੱਚ ਹੀ ਭਿਉਂ ਦਈਦਾ ਗਾ, ਸਵੇਰ ਨੂੰ ਜਮਾਂ ਖੁਰ ਜਾਂਦਾ ਗਾ ਉਹ। ਤੇ ਐਂ ਵਿੱਚ ਹੀ ਜਦੋਂ ਫੀਡ ਸਿੱਟੀ ਦੀ ਹੈਗੀ ਪਸ਼ੂਆਂ ਨੂੰ, ਉਦੋਂ ਵਿੱਚ ਹੀ ਪੈ ਜਾਂਦਾ ਹੈਗਾ। ਤਾਂ ਇਹ ਚੀਜ਼ਾਂ ਦਾ ਬਈ ਜ਼ਰੂਰ ਖਿਆਲ ਰੱਖੋ।
ਤੇ ਇੱਕ ਪ੍ਰਭ, ਜਿਵੇਂ ਹਨਾ ਵੀਰ ਬਾਅਦ ਚੋਂ ਕਹਿ ਦਿੰਦੇ ਆ, ਪੁੱਛਦੇ ਆ, ਫਿਰ ਉਹਨਾਂ ਦੇ ਡਾਊਟ ਰਹਿ ਜਾਂਦਾ ਹੈਗਾ ਵੀ ਇਹ ਮੱਝਾਂ ਕੋਈ ਸੂਣ ਵਾਲੀ ਹੈ ਜਾਂ ਐਵੇਂ ਕੋਈ ਸਪੈਸੀਫਿਕ ਤਾਂ ਨਹੀਂ ਹੈਗੀ ਚੀਜ਼।
ਇਹਦਾ ਬਈ ਕੋਈ ਚੱਕਰ ਨਹੀਂ ਹੈਗਾ ਗਾ, ਜਿਹੜਾ ਗੁੜ ਆਪਾਂ ਭਿਉਂ ਕੇ ਦੇਣਾਗਾ ਜਾਂ ਸ਼ੱਕਰ ਭਿਉਂ ਕੇ ਦੇਣੀ ਆ, ਸਰਬਤ ਬਣਾ ਕੇ ਦੇਣਾ, ਇਹ ਤਾਂ ਠੰਡੇ ਹੀ ਠੰਡਾ ਹੈ।
ਇਹ ਮਤਲਬ ਆਪਾਂ ਜੇ ਮੱਝ ਸੂਣ ਵਾਲੀ ਉਹਨੂੰ ਵੀ ਦੇ ਸਕਦੇ ਆ ਸੂਈ।
ਉਹਨੂੰ ਵੀ ਪਿਆ ਸਕਦੇ ਆ, ਇਹ ਕੋਈ ਮਾੜਾ ਨਹੀਂ, ਪਰ ਇਹ ਨਾ ਹੋਵੇ ਵੀ ਤੁਸੀਂ ਤੁਰਤ ਤੁਰਤ ਭੰਨ ਕੇ ਵੀ ਨਾਲ ਦੀ ਨਾਲ ਵੀ ਆਪਾਂ ਕਹਿ ਦਈਏ ਵੀ ਖੋਰ ਲਿਆ, ਉਹ ਚੀਜ਼ ਨਹੀਂ।
ਅੱਛਾ।
5-7 ਘੰਟੇ ਗੁੜ ਭਿੱਜੇ।
ਉਹ ਬੈਸਟ ਤਾਂ ਇਹੀ ਆ ਵੀ ਆਪਾਂ ਰਾਤ ਨੂੰ ਭਿਓ ਕੇ ਰੱਖ ਦਈਏ ਨਾ।
ਹਾਂ, ਰਾਤ ਨੂੰ ਭਿਉਂ ਦਿੰਨੇ ਆ। ਹੁਣ ਆਪਾਂ ਇੱਕ ਟਾਈਮ ਪਾਉਂਦੇ ਆ, ਆਪਾਂ ਆਥਣ ਵੇਲੇ ਜਿਹੜਾ ਦਾਣਾ ਭਿਉਂਦੇ ਆ ਸਵੇਰ ਖਾਤਰ, ਉਹਦੇ 'ਚ ਭਿਉਂ ਦਈਦਾ ਗਾ ਤੇ ਸਵੇਰੇ ਪਸ਼ੂਆਂ ਨੂੰ ਪੈ ਜਾਂਦਾ ਸਾਰਿਆਂ ਨੂੰ, ਆਪਣੇ ਗਾਵਾਂ ਨੂੰ ਵੀ ਚੱਲੀ ਜਾਂਦਾ। ਹੁਣ ਗਾਵਾਂ ਨੂੰ ਵੀ ਆਪਾਂ ਹੀ ਭਿਉਂਦੇ ਹੁੰਦੇ ਆ। ਤੇ ਬਸ ਮੇਨ ਤਾਂ ਬਈ ਕਾਰਨ ਹੋਣ ਦਾ ਜਿਹੜਾ ਹੈਗਾ, ਸਭ ਤੋਂ ਮੇਨ ਕਾਰਨ ਤਾਂ ਤੂੜੀ ਵਾਲੀ ਬਾਹਲਾ ਜ਼ਿਆਦਾ ਹੋ ਰਿਹਾ ਗਾ, ਅੰਤੜੀਆਂ ਦੀ ਪਸ਼ੂਆਂ ਨੂੰ ਇਨਫੈਕਸ਼ਨ ਹੋ ਜਾਂਦੀ ਹੈਗੀ, ਠੀਕ ਹੈ।
ਹੂੰ। ਨਾ ਨਵੀਂ ਤੂੜੀ ਕਰਕੇ ਆ।
ਤੇ ਹਾਂ, ਮੋਕ ਰਿਊਮਨ ਪਸ਼ੂਆਂ ਦੇ ਆਹ ਹੋ ਜਾਂਦੇ ਆ, ਖੜ ਜਾਂਦੇ ਨੇਗੇ, ਰਿਊਮਨ 'ਚ ਐਸਿਡਿਟੀ ਵਗੈਰਾ ਜ਼ਿਆਦਾ ਬਣ ਜਾਂਦੀ ਹੈਗੀ, ਉਹਦੇ ਕਰਕੇ ਹੋ ਜਾਂਦਾ।
ਮੋਕ ਦਾ ਵੀ ਕਰਨਾ ਹੈ ਨਾ।
ਇਹ ਚੀਜ਼ ਦਾ ਜ਼ਰੂਰ ਖਿਆਲ ਰੱਖੋ, ਤੂੜੀ ਝਾਰ ਕੇ ਆਪਦੀ ਤੇ ਪਹਿਲਾਂ ਭਿਉਂ ਕੇ ਰੱਖੋ। ਤੇ ਬਾਕੀ ਬਾਈ ਬਫਰ, ਲਾਈਵ ਈਸਟ ਜਾਂ ਲੀਵਰ ਟੌਨਿਕ, ਉਹਦੇ 'ਚ ਐਂ ਹੁੰਦਾ ਵੀ ਲੀਵਰ ਟੌਨਿਕ। ਚਲੋ ਹੁਣ ਆਪਾਂ ਐਵੇਂ ਇੰਨੇ ਐਨੀਮਲ ਨੇਗੇ ਵੀ ਆਪਾਂ ਨੂੰ ਮੱਥਾ ਬਾਹਲਾ ਮਾਰਨਾ ਪੈਂਦਾ। ਹੁਣ ਢੋਲੀਆਂ ਵਾਲਾ, ਉਹਦੇ 'ਚੋਂ ਨਾਲੇ ਸਮੈਲ ਆਉਂਦੀ ਆ। ਜਿਹੜਾ ਹੁਣ ਲਾਈਵ ਈਸਟ ਹੈਗਾ, ਉਹ ਸਿਰਫ ਉਹਦੀ 10 ਤੋਂ 15 ਗ੍ਰਾਮ ਡੋਜ਼ ਆ, ਥੋੜਾ ਜਿਹਾ ਬਣਦਾ ਉਹ, ਤੇ ਉਹ ਵਿੱਚ ਹੀ ਦਾਣੇ ਦੇ ਵਿੱਚ ਹੀ ਪਾ ਉਦੋਂ ਹੀ ਸਿੱਟ ਦਈਦਾ। ਜਦੋਂ ਦਾਣਾ ਸਿੱਟ ਦਈਦਾ ਗਾ ਲੈ ਕੇ ਚਮਚਾ ਥੋੜਾ ਥੋੜਾ, ਸਿੱਧੀ ਉੱਤੇ ਟੌਪ ਡਰੈਸਿੰਗ ਹੀ ਕਰ ਦਈਦੀ ਹੈਗੀ ਦਾਣੇ ਦੀ, ਵਿੱਚ ਖਾ ਜਾਂਦੇ ਨੇਗੇ ਪਸ਼ੂ। ਇਹ ਚੀਜ਼ ਦਾ ਜ਼ਰੂਰ ਖਿਆਲ ਰੱਖੋ ਬਈ। ਬਾਕੀ ਹੁਣ ਮੌਸਮ ਚੇਂਜ ਹੁੰਦਾ ਗਾ, ਹੁਣ ਇੱਥੇ ਜੇ ਆ ਕੇ ਕਿਰਾਂ ਜ਼ਿਆਦਾ ਇੱਕ ਚਿਚੜੀਆਂ ਦਾ ਜ਼ਰੂਰ ਖਿਆਲ ਰੱਖੋ। ਜਿਹੜੇ ਪਸ਼ੂਆਂ ਦੇ ਚਿਚੜੀਆਂ ਚੁਚੜੀਆਂ ਲੱਗਦੀਆਂ ਨੇਗੀਆਂ, ਆਪਦੀ ਦਵਾਈ ਦੂਈ ਮਾਰ ਕੇ ਰੱਖੋ, ਫਰਸ਼ਾਂ ਫੁਰਸ਼ਾਂ 'ਚ ਵੀ ਦਵਾਈ ਮਾਰ ਕੇ ਰੱਖੋ ਤੇ ਨਮਾਓ ਪਸ਼ੂਆਂ ਨੂੰ ਨਾ, ਦੋ ਦੋ ਟਾਈਮ ਨਮਾ ਦਿਆ ਕਰੋ। ਬਾਕੀ ਫੋਗਰਾਂ ਫੁਗਰਾਂ ਦਾ ਆਪਦਾ ਪ੍ਰਬੰਧ ਕਰੋ। ਹੁਣ ਆਪਾਂ ਵੀ ਲਾਉਣੇ ਨੇਗੇ ਹਜੇ, ਅਸੀਂ ਵੀ ਕੰਮ 'ਚ ਉਲਝੇ ਪਏ ਆ।
ਬਾਕੀ ਵੀਰੇ ਬਸ ਆਪਾਂ ਹਨਾ ਇਹੀ ਕਹਿੰਦੇ ਹੁੰਦੇ ਆ ਵੀ ਨਹੀਂ ਵੀ ਫੋਨ ਚੱਕੇ ਆਂਦੇ ਹੁੰਦੇ ਹਨਾ, ਹੁਣ ਬਾਹਲਾ ਜ਼ਿਆਦਾ ਕੰਮ ਹੋ ਰਿਹਾ।
ਫੋਨ ਨਹੀਂ ਚੱਕੇ ਵੀ ਜਾਂਦੇ ਗੇ। ਹੁਣ ਦੇਖੋ ਨਾ, ਕੰਮ ਬਹੁਤ ਜ਼ਿਆਦਾ ਉੱਤੋਂ ਦੀ ਹੋ ਰਿਹਾ ਹੈਗਾ। ਇੱਕ ਤਾਂ ਇੱਥੇ ਆ ਕੇ ਮੱਕੀ ਦੀ ਕਾਹਲ ਹੁੰਦੀ ਹੈ ਵੀ ਛੇਤੀ ਛੇਤੀ ਸਾਈਲੇਜ ਵਾਲੀ ਮੱਕੀ ਬੀਜੇ।
ਬਸ ਤੁਸੀਂ ਵੀ ਮਤਲਬ ਮੈਸੇਜ ਕਰ ਦਿਆ ਕਰੋ।
ਹਾਂ, WhatsApp ਤੇ ਮੈਸੇਜ ਛੱਡ ਦਿਆ ਕਰੋ ਬਾਈ, ਜਦੋਂ ਵੀ ਟਾਈਮ ਲੱਗਦਾਗਾ। ਜਿੰਨਿਆਂ ਦੇ ਵੀ ਬਾਈਆਂ ਦੇ ਆਏ ਪਏ ਹੁੰਦੇ ਆ ਹਨੇਰੇ ਸਵੇਰੇ, ਰਿਪਲਾਈ ਮੈਂ ਜ਼ਰੂਰ ਕਰਦਾ ਕਿਵੇਂ ਵੀ ਟਾਈਮ ਕੱਢ ਕੇ। ਤੇ WhatsApp ਤੇ ਆਪਦੀ ਜੇ ਕੋਈ ਪ੍ਰੋਬਲਮ ਹੁੰਦੀ ਹੈ, ਕੋਈ ਡਾਊਟ ਹੁੰਦਾਗਾ, WhatsApp ਤੇ ਵੌਇਸ ਮੈਸੇਜ ਕਰ ਦਿਓ, ਚਾਹੇ ਲਿਖ ਕੇ ਪਾ ਦਿਓ ਜੀ ਬਾਈ। ਬਸ ਇਹੀ ਆਪਣੀ ਅੱਜ ਦੀ ਵੀਡੀਓ ਸੀਗੀ। ਤੇ ਇੱਕ ਸੱਚ ਨਾ ਬਈ, ਬਾਈਆਂ ਦੇ ਇੱਕ ਬਾਹਲਿਆਂ ਦੇ ਫੋਨ ਆਉਂਦੇ ਨੇਗੇ ਵੀ ਅਸੀਂ ਐਨੀਮਲ ਲੈਣੇ ਨੇਗੇ, ਵੀ ਐਨੀਮਲ ਤੁਸੀਂ ਲਿਆਉਂਦੇ ਹੋ ਜਾਂ ਕਿਵੇਂ। ਤਾਂ ਬਈ ਉਹਦਾ ਮੈਂ ਡਾਊਟ ਤੁਹਾਨੂੰ ਕਲੀਅਰ ਕਰਦਾ ਵੀ ਸਾਰਿਆਂ ਨਾਲੋਂ ਪਹਿਲੀ ਗੱਲ ਬਈ ਅੱਜ ਤੋਂ ਪਹਿਲਾਂ ਆਪਾਂ ਕਰਦੇ ਵੀ ਰਹੇ ਆਂਗੇ, ਸੇਲ ਪਰਚੇਜ ਦਾ ਕੰਮ ਕਰਦੇ ਰਹੇ ਹਾਂ ਸਾਲ ਦੋ, 2 ਸਾਲ ਪਹਿਲਾਂ। ਤੇ ਪਰ ਸਾਡੀ ਇਹ ਮਨਸ਼ਾ ਜੀ ਨਹੀਂ ਹੁੰਦੀ ਵੀ ਅਸੀਂ ਮਿੱਥ ਕੇ ਨਹੀਂ ਕਦੇ ਵੀ ਪਸ਼ੂ ਲਿਆਂਦਾ ਵੀ ਆਪਾਂ ਵੇਚਣਾ ਹੀ ਹੈਗਾ। ਆਪਾਂ ਲਿਆਉਂਦੇ ਹੁੰਦੇ ਆ ਵੀ ਹਾਂ, ਆਪਦੇ ਵੀ ਘਰੇ ਚੋਣ ਖਾਤਰ ਵੀ ਵਧੀਆ, ਚਲੋ ਜੇ ਪ੍ਰੋਫਿਟ ਦਿੰਦਾ ਵੀ ਹੈਗਾ ਫਿਰ ਸੇਲ ਆਊਟ ਵੀ ਕਰ ਦਿੰਦੇ ਆ। ਤਾਂ ਹੁਣ ਬਾਹਲੇ ਬਾਈਆਂ ਦੇ ਨਾ ਰੋਜ਼ ਫੋਨ ਆਉਂਦੇ ਆ ਤਿੰਨ ਤਿੰਨ ਚਾਰ ਚਾਰ। ਚਲੋ ਆਪਣੇ ਐਨੀਮਲ ਥੋੜੇ ਜਿਹੇ ਜ਼ਿਆਦੇ ਹੋ ਰਹੇ ਸੀਗੇ, ਆਪਾਂ ਸੇਲ ਕਰੇ ਸੀਗੇ ਵੀ ਚਲੋ ਹਨਾ ਇਹਨਾਂ ਕੋਲੇ ਸੇਲ ਲਈ ਪਸ਼ੂ ਹੋਣਗੇ। ਹਾਲੇ ਹੁਣ ਬਾਈ ਕੋਈ ਨਹੀਂ ਹੈਗਾ ਐਨੀਮਲ। ਬਾਕੀ ਹੁਣ ਦੇਖਦੇ ਆਂਗੇ, ਕੰਮ ਨਿਬੜ ਗਿਆ ਜਦੋਂ ਫੇਰ ਆਪਾਂ ਐਨੀਮਲ ਲਿਆਵਾਂਗੇ।
ਵੀ ਆਪਾਂ ਸਟਾਰਟ ਕਰਦੇ ਹਾਂ ਬਹੁਤ ਜਲਦੀ।
ਵੀਡੀਓ ਪਾਵਾਂਗੇ ਤੇ ਬਾਕੀ ਛੇਤੀ ਸਟਾਰਟ ਕਰਾਂਗੇ। ਹਾਂ, ਜੇ ਕੋਈ ਸੇਲ ਹੋ ਜਾਇਆ ਕਰੂ ਤਾਂ ਕਰ ਵੀ ਦਿਆ ਕਰਾਂਗੇ, ਨਹੀਂ ਆਪਣਾ ਤਾਂ ਮੇਨ ਕੰਮ ਤਾਂ ਬਈ ਦੁੱਧ ਦਾ ਹੀ ਹੈਗਾ ਵੀ ਹਾਂ ਵੀ ਚਲੋ ਆਪਾਂ ਠੀਕ ਆ, ਦੁੱਧ ਦਾ ਵਧੀਆ ਚੱਲੀ ਜਾਂਦਾਗਾ, ਨਾਲ ਚਲੋ ਜਾਨਵਰ ਬੱਚੇ ਬੁੱਚੇ ਤਿਆਰ ਹੋ ਜਾਂਦੇ ਹੈਗੇ, ਬਰੀਡਿੰਗ ਦੇ ਚੰਗੇ ਸੀਮਨ ਸੂਮਨ ਲਵਾ ਕੇ ਕੋਈ ਬੱਚੇ ਤਿਆਰ ਕਰ ਲਏ, ਕੁਛ ਵਿੱਚੋਂ ਸੇਲ ਕਰ ਲਏ, ਤਾਂ ਇਸ ਤਰ੍ਹਾਂ ਚੱਲੀ ਜਾਂਦਾਗਾ। ਬਾਕੀ ਜਦੋਂ ਵੀ ਕੋਈ ਐਨੀਮਲ ਆਇਆ ਤਾਂ ਵੀਡੀਓ ਪਾਵਾਂਗੇ ਵੀ ਬਾਈ ਜ਼ਰੂਰ।
ਹਾਂਜੀ, ਤੇ ਇਹ ਹੈਗੀ ਸੀਗੀ ਆਪਣੀ ਅੱਜ ਦੀ ਵੀਡੀਓ। ਤੇ ਬਾਕੀ ਆਪਾਂ ਨੂੰ ਬਹੁਤ ਜ਼ਿਆਦਾ ਫੋਨ ਕਾਲਸ ਆਏ ਸੀਗੇ ਬਹੁਤ ਵੀਰਾਂ ਦੇ ਵੀ ਸਾਡੇ ਪਸ਼ੂ ਬਿਮਾਰ ਹੋ ਰਹੇ ਨੇ, ਕੀ ਰੀਜ਼ਨ ਆ? ਬਸ ਕਾਰਨ ਇਹੀ ਆ, ਹੁਣ ਨਵੀਂ ਤੂੜੀ ਕਰਕੇ ਹੀ ਹੈਗਾ। ਤੇ ਬਾਕੀ ਪ੍ਰਭ ਨੇ ਬਹੁਤ ਡਿਟੇਲ ਨਾਲ ਸਾਰਾ ਕੁਝ ਦੱਸਿਆਗਾ ਤੁਹਾਨੂੰ। ਬਾਕੀ ਫਿਰ ਵੀ ਕੋਈ ਡਾਊਟ ਹੁੰਦਾ ਹੁੰਦਾ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਵੀ ਜ਼ਰੂਰ ਦੱਸ ਦਿਆ ਕਰੋ। ਤੇ ਬਾਕੀ WhatsApp ਵਾਲਾ ਨੰਬਰ ਆਪਾਂ ਦਿੱਤਾ ਹੋਇਆਗਾ, ਕਾਲ ਵਾਲਾ ਨੰਬਰ ਵੀ ਉਹੀ ਆ। ਬਾਕੀ ਸਮ ਟਾਈਮ ਆਪਣੇ ਤੋਂ ਨਾ ਕਾਲ ਕਦੇ ਅਟੈਂਡ ਵੀ ਨਹੀਂ ਹੁੰਦੀ ਹੈਗੀ ਗੀ, ਤੇ ਤੁਸੀਂ WhatsApp ਤੇ ਮੈਸੇਜ ਕਰ ਦਿਆ ਕਰੋ ਕੋਈ ਵੀ ਪ੍ਰੋਬਲਮ ਹੁੰਦੀ ਆ ਜਦੋਂ। ਤੇ ਮਿਲਦੇ ਆਪਾਂ ਨੈਕਸਟ ਵੀਡੀਓ ਦੇ ਵਿੱਚ। ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਆ ਕਰੋ। Bye bye.